ਟਾਲੀ ਜਾ ਰਹੇ ਹਾਂ। ਮਹਾਰਾਜ ਦਾ ਕਹਿ ਰਹੇ ਨੇ, ਹਮਾਰੀ ਪਿਆਰੀ ਅੰਮ੍ਰਿਤ ਧਾਰੀ ਗੁਰ ਨਿਮਖ ਨਾ ਮਨ ਤੇ ਟਾਰੀ ਨੇ। ਮਹਾਰਾਜ ਨੇ ਤਾਂ ਇੱਕ ਨਿਮਖ ਮਾਤਰ ਵੀ ਬਾਣੀ ਨੂੰ ਖੁੰਝਾਇਆ ਨਹੀਂ। ਸਾਧ ਸੰਗਤ ਜੀ, ਸਾਡੇ ਕੋਲ ਇੱਕ ਨਿਮਖ ਵੀ ਹੈ ਨਹੀਂ ਬਾਣੀ ਪੜ੍ਹਨ ਵਾਸਤੇ, ਨਿਤਨੇਮ ਕਰਨ ਵਾਸਤੇ, ਭਜਨ ਕਰਨ ਵਾਸਤੇ। ਸੱਚੀ ਗੱਲ ਹੈ, ਅੱਜ ਸਾਡੇ ਘਰਾਂ ਚੋਂ ਗੁਟਕਾ ਸਾਹਿਬ ਕਿਉਂ ਜਾ ਰਹੇ ਨੇ? ਕਿੰਨੇ ਕੁ ਪਰਿਵਾਰ ਨੇ ਜਿਨ੍ਹਾਂ ਪੁਰਾਣੇ ਘਰ ਹੁੰਦੇ ਸਨ, ਤੁਸੀਂ ਬਜ਼ੁਰਗ ਬੈਠੇ ਹੋ ਸਾਰੇ, ਕਹਿੰਦੇ ਜਦੋਂ ਸਮਾਗਮ ਹੁੰਦਾ ਸੀ ਨਾ ਪੁਰਾਣੇ ਘਰਾਂ 'ਚ, ਵਿਆਹ ਹੋਣੇ ਜਾਂ ਅੰਤਮ ਸੰਸਕਾਰ ਹੋਣੇ ਜਾਂ ਕੋਈ ਰਸਮਾਂ ਕਰਨੀਆਂ, ਕਹਿੰਦੇ ਉਹਨਾਂ ਨੂੰ ਸਵਰੂਪ ਬਾਹਰੋਂ ਲਿਆਉਣ ਦੀ ਲੋੜ ਨਹੀਂ ਸੀ ਪੈਂਦੀ। ਕੱਲੇ ਕੱਲੇ ਸਿੱਖ ਦੇ ਘਰ ਬਹੁਤਾਂਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਸੀ। ਕਿਉਂ ਭਲਾ? ਕਿਉਂਕਿ ਸਿੱਖ ਸਤਿਗੁਰੂ ਜੀ ਦੀ ਸੇਵਾ ਕਰਦੇ ਹੁੰਦੇ ਸਨ। ਅੱਜ ਸਾਧ ਸੰਗਤ ਜੀ, ਸਾਨੂੰ ਗੁਰਦੁਆਰਾ ਸਾਹਿਬ ਆਉਣਾ ਵੀ ਔਖਾ ਹੈ। ਬਦਕਿਸਮਤੀ ਹੈ ਕਿ ਸਾਡੇ ਸਾਹਮਣੇ ਘਰ ਨੇ ਗੁਰਦੁਆਰਿਆਂ ਦੇ। ਨਹੀਂ, ਦੋ ਵੇਲੇ ਗੁਰੂ ਕੇ ਸਿੱਖ ਨੂੰ ਖੁਝਾਉਣੇ ਨਹੀਂ ਚਾਹੀਦੇ। ਮਹਾਰਾਜ ਕਹਿੰਦੇ ਗੁਰ ਨਿਮਖ ਨਾ ਮਨ ਤੇ ਟਾਰੀ ਰੇ। ਮੈਂ ਆਪਣੀ ਵਿਚਾਰ ਤੇ ਆਵਾਂ, ਸੋਹਲਾ ਸਾਹਿਬ ਦੀ ਗੱਲ ਹੋ ਰਹੀ ਹੈ। ਸਿੱਖ ਰੋਜ਼ ਸੋਹਲਾ ਸਾਹਿਬ ਦਾ ਜਾਪ ਕਰਦਾ, ਰੋਜ਼ ਰੋਜ਼ਾਨਾ। ਕੀ ਕਹਿੰਦਾ ਹੈ? ਕਰੋ ਬੇਨੰਤੀ।